ਗੱਲ ਅੱਜ ਆਪਾਂ ਸ਼ੂਗਰ ਦੇ ਮਰੀਜ਼ਾਂ ਦੀ ਕਰਨ ਜਾ ਰਹੇ ਹਾਂ। ਬਹੁਤ ਹੀ ਜ਼ਿਆਦਾ ਦੁਵਿਧਾ ਵਿੱਚ ਰਹਿੰਦੇ ਨੇ ਉਹ ਵੀ ਕਿ ਕੀ ਖਾਈਏ, ਕੀ ਨਾ ਖਾਈਏ। ਕਦੇ ਸ਼ੂਗਰ ਵੱਧ ਜਾਂਦੀ ਹੈ, ਕਦੇ ਸ਼ੂਗਰ ਘਟ ਜਾਂਦੀ ਹੈ।
ਸ਼ੂਗਰ ਵੱਧਦੀ ਹੈ ਫॉर the time. ਤੁਸੀਂ ਮੰਨ ਲਓ ਹੁਣ ਸ਼ੂਗਰ ਚੈੱਕ ਕਰ ਲਓ, ਤੁਹਾਡੀ ਸ਼ੂਗਰ ਮੰਨ ਲਓ ਦੋ ਸੌ ਮਿਲੀਗ੍ਰਾਮ ਆ ਰਹੀ ਹੈ, ਤੁਸੀਂ ਗੁੜ ਖਾ ਲਓ। ਗੁੜ ਖਾਣਾ ਕਿੰਨਾ ਕੁ ਹੈ? ਜਿੰਨੀ ਕੁ ਲੋੜ ਹੈ, ਚਮਚਾ ਕੁ ਗੁੜ, ਇੱਕ ਚਮਚਾ ਬਹੁਤ ਹੁੰਦਾ। ਜਿਹੜੀ ਉਹ ਚਾਲੀ ਮਿਲੀਗ੍ਰਾਮ ਐਕਸਟਰਾ ਬਾਡੀ ਚਾਹੀਦੀ, ਉਹ ਬਾਡੀ ਨੂੰ ਐਨਰਜੀ ਦੇ ਕੇ, ਕੰਜ਼ਿਊਮ ਹੋ ਕੇ ਆਪਣੀ ਤਾਕਤ ਦੇ ਕੇ ਚਲੀ ਗਈ। ਤਾਂ ਉਹ ਜਿਹੜਾ ਗੁੜ ਹੈ ਉਹ ਤੁਹਾਨੂੰ ਤਾਕਤ ਦੇ ਕੇ ਚਲਾ ਜਾਂਦਾ ਹੈ। ਇਹ ਨੁਸਖਾ ਘਰੇ ਬਣਾਉਣਾ। ਪਹਿਲੀ ਚੀਜ਼ ਅੰਬਾ ਹਲਦੀ, ਫਿਰ ਦਾਰੂ ਹਲਦੀ, ਦਾਰੂ ਹਲਦੀ ਤੋਂ ਬਾਅਦ ਕਾਲੀ ਹਲਦੀ, ਕਾਲੀ ਹਲਦੀ ਤੋਂ ਬਾਅਦ ਵੀਟ ਗ੍ਰਾਸ, ਕਣਕ ਦੇ ਜਵਾਰੇ ਦਾ ਪਾਊਡਰ, ਫਿਰ ਉਸ ਤੋਂ ਬਾਅਦ ਜਾਮਣ, ਜਿਹੜਾ ਕਾਲਾ ਜਾਮਣ ਹੁੰਦਾ ਉਹਦਾ ਸੀਡ। ਦੂਜੀ ਗੱਲ ਕਾਟਨ ਸੀਡ, ਨਿੰਮ ਦੀਆਂ ਪੱਤੀਆਂ ਸੁੱਕੀਆਂ ਡਰਾਈ ਨਿੰਮ ਦੀਆਂ ਪੱਤੀਆਂ। ਫਿਰ ਆ ਗਈ ਉਹਦੇ 'ਚ ਬੇਲ ਪੱਤਰੀ, ਜਿਹੜਾ ਬੇਲ ਦਾ ਪੱਤੇ ਹੁੰਦੇ ਨੇ, ਜਿਹੜੇ ਸ਼ਿਵਜੀ ਤੇ ਵੀ ਚੜ੍ਹਦਾ ਬੇਲ ਪੱਤਰ। ਔਰ ਇਹਨੂੰ ਜਦੋਂ ਤੁਸੀਂ ਖਾਓਗੇ ਬਣਾ ਕੇ ਬਰਾਬਰ ਮਾਤਰਾ ਦੇ ਵਿੱਚ, ਤੁਸੀਂ ਇਹ ਦੇਖੋਗੇ ਵੀ ਇਨਸੂਲਿਨ ਦਾ ਟੀਕਾ ਵੀ ਡਰੋਪ ਡਰੋਪ ਹੋ ਰਿਹਾ। ਅਸੀਂ ਤੇ ਉਹ ਵੀ ਛੱਡ ਦਿੰਦੇ ਹਾਂ ਕਈ ਕਈ ਦਿਨ। ਅਸੀਂ ਜਿਹੜੀ ਗੋਲੀ ਖਾਂਦੇ ਸੀ ਪੰਜ ਸੌ ਮਿਲੀਗ੍ਰਾਮ, ਹਜ਼ਾਰ ਮਿਲੀਗ੍ਰਾਮ, ਐਡੀਆਂ ਮੋਟੀਆਂ ਮੋਟੀਆਂ, ਹੁਣ ਉਹ ਡਾਕਟਰ ਸਾਹਿਬ ਨੂੰ ਇਕੱਲੀ ਨਮਸਤੇ ਕਰਕੇ ਨਿਕਲ ਜਾਂਦੇ ਹਾਂ, ਗੋਲੀ ਦੀ ਲੋੜ ਹੀ ਨਹੀਂ ਪੈਂਦੀ। ਸਿਰਫ ਮੇਥੇ, ਕਲੌਂਜੀ ਤੇ ਆਪਣੀ ਜਿਹੜੀ ਕਾਲੇ ਛੋਲਿਆਂ ਦਾ ਨੁਸਖਾ ਹੈ, ਇਹਨੂੰ ਰੋਜ਼ ਰਾਤ ਨੂੰ ਭਿਉਂ ਕੇ ਸਵੇਰੇ ਖਾਇਆ ਕਰੋ। ਮੈਂ ਦੁਬਾਰਾ ਬੋਲ ਦਿੰਦਾ, ਕਾਲੇ ਛੋਲੇ ਤੀਹ, ਕਲੌਂਜੀ ਦੇ ਦਾਣੇ ਦਸ, ਇਹ ਤਿੰਨ ਚੀਜ਼ਾਂ ਨੂੰ ਰਾਤ ਨੂੰ ਕੰਚ ਦੀ ਕੌਲੀ 'ਚ ਭਿਉਂ ਕੇ ਰੱਖ ਦਿਓ। ਜਿਹੜੇ ਪਾਣੀ 'ਚ ਭਿਉਂ ਕੇ ਰੱਖਿਆ ਉਹੀ ਪਾਣੀ ਪੀਣਾ ਤੇ ਇਹਨਾਂ ਨੂੰ ਚੱਬ ਚੱਬ ਕੇ ਖਾਣਾ। ਖੀਰਾ, ਟਮਾਟਰ ਔਰ ਜਿਹੜਾ ਆਪਣਾ ਕੀ ਨਾਂ ਲੈਂਦੇ ਆ ਚੁਕੰਦਰ, ਇਹ ਜਿਹੜੇ ਸੈਲਡ ਆ, ਇਹ ਤੁਸੀਂ ਸੈਲਡ ਵੀ ਖਾ ਸਕਦੇ ਹੋ। ਅਗਰ ਇੱਕ ਪਲੇਟ ਇਹ ਸੈਲਡ ਖਾਂਦੇ ਹੋ, ਇੱਕ ਇੱਕ ਅੱਧਾ ਕੋਈ ਫਲ ਖਾਂਦੇ ਹੋ, ਤਾਂ ਤੁਹਾਨੂੰ ਕੋਈ ਸ਼ੂਗਰ ਦਾ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ ਹੈ, ਮੇਰੇ ਕੋਲੇ ਵੀ ਨਹੀਂ ਆਉਣ ਦੀ ਲੋੜ। ਫਰੂਟ ਕੋਈ ਵੀ ਖਾਓ, ਕੇਲਾ, ਅੰਗੂਰ, ਚੀਕੂ, ਕੋਈ ਵੀ ਫਰੂਟ ਖਾਣਾ, ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਫਰੂਟ ਖਾ ਲਓ, ਉਸ ਤੋਂ ਬਾਅਦ ਫਰੂਟ ਖਾਣ ਦਾ ਪ੍ਰਾਵਧਾਨ ਨਹੀਂ ਹੈਗਾ।
ਗੱਲ ਅੱਜ ਆਪਾਂ ਸ਼ੂਗਰ ਦੇ ਮਰੀਜ਼ਾਂ ਦੀ ਕਰਨ ਜਾ ਰਹੇ ਹਾਂ। ਬਹੁਤ ਹੀ ਜ਼ਿਆਦਾ ਦੁਵਿਧਾ ਵਿੱਚ ਰਹਿੰਦੇ ਨੇ ਉਹ ਵੀ ਕਿ ਕੀ ਖਾਈਏ, ਕੀ ਨਾ ਖਾਈਏ। ਕਦੇ ਸ਼ੂਗਰ ਵੱਧ ਜਾਂਦੀ ਹੈ, ਕਦੇ ਸ਼ੂਗਰ ਘਟ ਜਾਂਦੀ ਹੈ। ਸੋ ਐਕਚੁਅਲ ਦੇ ਵਿੱਚ ਕਿਵੇਂ ਆਪਣਾ ਰੂਟੀਨ ਹੋਣਾ ਚਾਹੀਦਾ ਹੈ ਤੇ ਖਾਸ ਨੁਸਖੇ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਇੱਕ ਵਾਰ ਫਿਰ ਤੋਂ ਸਾਡੇ ਨਾਲ ਮੌਜੂਦ ਨੇ ਜੀ ਵਰਦਾਨ ਆਯੁਰਵੈਦਿਕ ਆਰਗੇਨਾਈਜੇਸ਼ਨ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਜੀ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਔਰ ਜਿੰਨੇ ਵੀ ਦਰਸ਼ਕ ਆਪਣਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਨਿੱਘੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ। ਹਾਂਜੀ ਸਰ, ਜਦੋਂ ਆਪਾਂ ਦੇਖੋ ਸ਼ੂਗਰ ਦੇ ਮਰੀਜ਼ਾਂ ਦੀ ਗੱਲ ਕਰਦੇ ਹਾਂ, ਉਹਨਾਂ ਲਈ ਮਿੱਠਾ ਖਾਣਾ ਤਾਂ ਚਲੋ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ, ਪਰ ਉਹ ਰੂਟੀਨ ਦੀਆਂ ਵੀ ਚੀਜ਼ਾਂ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ, ਕੀ ਖਾਈਏ ਕੀ ਨਾ ਖਾਈਏ। ਘਰੇਲੂ ਨੁਸਖਿਆਂ ਦੀ ਵੀ ਤੁਹਾਡੇ ਤੋਂ ਜਾਣਕਾਰੀ ਜ਼ਰੂਰ ਚਾਹਾਂਗੇ। ਕੀ ਕਹਿਣਾ ਚਾਹੋਗੇ ਕਿ ਦਿਨ ਦੀ ਸ਼ੁਰੂਆਤ ਕਿਵੇਂ ਕਰਨੀ ਚਾਹੀਦੀ ਉਹਨਾਂ ਨੂੰ?
ਜੋਤ ਮੈਡਮ, ਅੱਜ ਸ਼ੂਗਰ ਦੇ ਮਰੀਜ਼ਾਂ ਨੂੰ ਗੁੜ ਖਵਾਉਂਦੇ ਆਪਾਂ।
ਗੁੜ ਜੀ ਜੀ
ਗੁੜ ਖਾਣ ਦਾ ਤਰੀਕਾ ਕੀ ਹੈ? ਦੇਖੋ, ਮੇਰੀ ਇੱਕ ਗੱਲ ਨੂੰ ਗੌਰ ਕਰਿਓ ਕਿ ਜਿਹੜਾ ਗੁੜ ਹੈ ਇਹ ਖਾਣ ਦੇ ਨਾਲ ਸ਼ੂਗਰ ਬਹੁਤ ਜ਼ਿਆਦਾ ਵੱਧ ਜਾਂਦੀ ਹੈ।
ਜੀ
ਫਾਰ the time, ਇਹ ਗੌਰ ਕਰਿਓ, ਸ਼ੂਗਰ ਵੱਧਦੀ ਹੈ ਫॉर the time. ਤੁਸੀਂ ਮੰਨ ਲਓ ਹੁਣ ਸ਼ੂਗਰ ਚੈੱਕ ਕਰ ਲਓ, ਤੁਹਾਡੀ ਸ਼ੂਗਰ ਮੰਨ ਲਓ ਦੋ ਸੌ ਮਿਲੀਗ੍ਰਾਮ ਆ ਰਹੀ ਹੈ, ਤੁਸੀਂ ਗੁੜ ਖਾ ਲਓ। ਗੁੜ ਖਾਣਾ ਕਿੰਨਾ ਕੁ ਹੈ? ਜਿੰਨੀ ਕੁ ਲੋੜ ਹੈ, ਚਮਚਾ ਕੁ ਗੁੜ, ਇੱਕ ਚਮਚਾ ਬਹੁਤ ਹੁੰਦਾ, ਚਮਚਾ ਕੁ ਗੁੜ ਖਾ ਲਓ, ਤੁਹਾਡੀ ਥੋੜ੍ਹੀ ਅੰਦਰੋਂ ਆਤਮਾ ਤ੍ਰਿਪਤ ਹੋਊਗੀ। ਉੱਤੋਂ ਪਾਣੀ ਪੀ ਲਓ ਆਪਣਾ ਸਾਦਾ ਸਿੰਪਲ ਘੜੇ ਦਾ, ਘੜੇ ਦਾ ਪਾਣੀ ਪੀ ਲਓ ਅਤੇ ਘੜੇ ਦਾ ਪਾਣੀ ਪੀ ਕੇ ਥੋੜ੍ਹੀ ਦੇਰ ਰੈਸਟ ਕਰੋ। ਰੈਸਟ ਕਰਨ ਤੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਸ਼ੂਗਰ ਚੈੱਕ ਕਰੋ, ਤੁਹਾਡੀ ਦੋ ਸੌ ਦੀ ਜਗ੍ਹਾ ਦੋ ਸੌ ਚਾਲੀ ਵੀ ਹੋ ਸਕਦੀ ਹੈ, ਦੋ ਸੌ ਤੀਹ ਵੀ ਹੋ ਸਕਦੀ ਹੈ। ਘਬਰਾਓ ਨਾ, ਘਬਰਾਉਣ ਦੀ ਲੋੜ ਨਹੀਂ ਹੈਗੀ। ਦੁਸ਼ਮਣ ਨੂੰ ਦੇਖ ਕੇ ਜਿਹੜੇ ਲੋਕ ਘਬਰਾ ਜਾਂਦੇ ਆ ਨਾ, ਉਹਨਾਂ ਦੇ ਫਿਰ ਦੁਸ਼ਮਣ ਹਾਵੀ ਹੋ ਜਾਂਦੇ ਆ। ਘਬਰਾਉਣਾ ਨਹੀਂ, ਤੁਸੀਂ ਸਿੰਪਲੀ ਵੇਟ ਕਰਨੀ ਆ, ਸਿਰਫ ਪੰਜ ਘੰਟੇ ਉਸ ਤੋਂ ਬਾਅਦ ਵੇਟ ਕਰੋ। ਪੰਜ ਘੰਟੇ ਬਾਅਦ ਦੁਬਾਰਾ ਸ਼ੂਗਰ ਚੈੱਕ ਕਰੋ, ਤੁਹਾਡੀ ਫੇਰ ਦੋ ਸੌ ਹੀ ਰਹਿ ਜਾਣੀ ਹੈ। ਜਿਹੜੀ ਉਹ ਚਾਲੀ ਮਿਲੀਗ੍ਰਾਮ ਐਕਸਟਰਾ ਬਾਡੀ ਚਾਹੀਦੀ, ਉਹ ਬਾਡੀ ਨੂੰ ਐਨਰਜੀ ਦੇ ਕੇ ਕੰਜ਼ਿਊਮ ਹੋ ਕੇ ਆਪਣੀ ਤਾਕਤ ਦੇ ਕੇ ਚਲੀ ਗਈ। ਤਾਂ ਉਹ ਜਿਹੜਾ ਗੁੜ ਹੈ ਉਹ ਤੁਹਾਨੂੰ ਤਾਕਤ ਦੇ ਕੇ ਚਲਾ ਜਾਂਦਾ। ਜੇ ਤੁਸੀਂ ਉੱਥੇ ਗੁਲਾਬ ਜਾਮਣ ਖਾ ਕੇ ਦੇਖ ਲਿਓ, ਉੱਥੇ ਤੁਸੀਂ ਕੋਈ ਬਰਫੀ ਖਾ ਕੇ ਦੇਖ ਲਿਓ, ਉੱਥੇ ਤੁਸੀਂ ਕੋਈ ਚੀਨੀ ਖਾ ਕੇ ਦੇਖ ਲਿਓ, ਉਹ ਸਟੇਬਲ ਰਹੂਗੀ, ਉਹ ਨਹੀਂ ਜਾਂਦੀ। ਮਿੱਠਾ ਜਿਹੜਾ ਬੰਦ ਕਰਨਾ, ਉਹ ਬੰਦ ਕਰਨਾ ਜਿਹੜਾ ਪ੍ਰੋਸੈਸ ਵਿੱਚ ਹੈ, ਜਿਹੜਾ ਰੱਬ ਨੇ ਤੁਹਾਨੂੰ ਸਿੱਧਾ ਦਿੱਤਾ ਮਿੱਠਾ, ਉਹ ਚਾਹੇ ਅੰਬ 'ਚ ਹੈ, ਚਾਹੇ ਉਹ ਕੇਲੇ 'ਚ ਹੈ, ਚਾਹੇ ਅੰਗੂਰ 'ਚ ਹੈ, ਚਾਹੇ ਚੀਕੂ 'ਚ ਹੈ। ਜੇ ਮੈਂ ਤੁਹਾਨੂੰ ਕਹਾਂ ਵੀ ਹਫਤੇ 'ਚ ਇੱਕ ਕੇਲਾ ਖਾਣਾ ਬਹੁਤ ਜੀ, ਪੂਰੇ ਸਾਲ 'ਚ ਪੰਜਾਹ 'ਚ ਪੰਜਾਹ ਕੇਲੇ ਨੇ, ਕੀ ਕਰਨਗੇ ਤੁਹਾਡੀ ਇੱਕ ਐਕਸਰਸਾਈਜ਼, ਤੁਹਾਡੀ ਚਾਲ, ਤੁਹਾਡਾ ਸਾਰਾ ਦਿਨ ਦਾ ਦਿਨਚਰਿਆ ਦੇ ਕੰਮ 'ਚ ਸਾਲ 'ਚ ਪੰਜਾਹ ਕੇਲੇ ਕੀ ਕਰ ਲੈਣਗੇ ਤੁਹਾਡਾ? ਕੁਛ ਨਹੀਂ ਕਰ ਸਕਦੇ। ਇਸੇ ਤਰ੍ਹਾਂ ਜੇ ਮੈਂ ਤੁਹਾਨੂੰ ਕਹਾਂ ਵੀ ਇੱਕ ਦਿਨ ਹਫਤੇ ਦੇ ਵਿੱਚ ਅੰਗੂਰ ਖਾਣੇ ਆ, ਤਾਂ ਪੰਜਾਹ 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 ਹਫਤੇ ਨੇ ਤੁਹਾਡੇ ਕੋਲੇ, ਕਿੰਨੇ ਅੰਗੂਰ ਖਾ ਜਾਓਗੇ? ਪੰਜ ਜਾਂ ਸੱਤ ਖਾਣੇ ਆ, ਇਹਦਾ ਮਤਲਬ ਥੋੜ੍ਹੀ ਵੀ ਆਪਾਂ ਪਾਈਆ ਲੈ ਕੇ ਖਾ ਕੇ ਸੁੱਟਣਾ ਉਹ ਡੰਡਾ ਜਾਂ ਇੱਦਾਂ ਵੀ ਨਹੀਂ ਕਰਨਾ। ਥੋੜ੍ਹੇ ਥੋੜ੍ਹੇ ਟੇਸਟ ਕਰੋ। ਔਰ ਦੂਜੀ ਚੀਜ਼, ਫਰੂਟ ਕੋਈ ਵੀ ਖਾਓ, ਕੇਲਾ, ਅੰਗੂਰ, ਚੀਕੂ, ਕੋਈ ਵੀ ਫਰੂਟ ਖਾਣਾ, ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਫਰੂਟ ਖਾ ਲਓ, ਉਸ ਤੋਂ ਬਾਅਦ ਫਰੂਟ ਖਾਣ ਦਾ ਪ੍ਰਾਵਧਾਨ ਨਹੀਂ ਹੈਗਾ, ਤੰਦਰੁਸਤ ਲੋਕਾਂ ਵਾਸਤੇ ਵੀ, ਨਾਨ ਤੰਦਰੁਸਤ ਲੋਕਾਂ ਵਾਸਤੇ ਵੀ।
ਜੀ,
ਦੂਸਰੀ ਚੀਜ਼ ਇੱਕ ਹੋਰ ਵੱਡੀ, ਗਾਜਰ, ਮੂਲੀ ਔਰ ਖੀਰਾ, ਟਮਾਟਰ ਔਰ ਜਿਹੜਾ ਆਪਣਾ ਕੀ ਨਾਂ ਲੈਂਦੇ ਆ ਚੁਕੰਦਰ, ਇਹ ਜਿਹੜੇ ਸੈਲਡ ਆ, ਇਹ ਤੁਸੀਂ ਸੈਲਡ ਵੀ ਖਾ ਸਕਦੇ ਹੋ।
ਹਾਂਜੀ ਜੀ,
ਅਗਰ ਇੱਕ ਪਲੇਟ ਇਹ ਸੈਲਡ ਖਾਂਦੇ ਹੋ, ਇੱਕ ਇੱਕ ਅੱਧਾ ਕੋਈ ਫਲ ਖਾਂਦੇ ਹੋ, ਤਾਂ ਤੁਹਾਨੂੰ ਕੋਈ ਸ਼ੂਗਰ ਦਾ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ ਹੈ, ਮੇਰੇ ਕੋਲੇ ਵੀ ਨਹੀਂ ਆਉਣ ਦੀ ਲੋੜ। ਮੈਂ ਤਾਂ ਵੈਸੇ ਵੀ ਕਹਿੰਦਾ ਮੇਰੇ ਕੋਲ ਨਾ ਵੀ ਆਓ, ਕਿਉਂਕਿ ਮੇਰੇ ਕੋਲੇ ਜੇ ਆਓਗੇ ਤੁਸੀਂ ਦੋ ਦੋ ਤਿੰਨ ਤਿੰਨ ਘੰਟੇ ਦੀ ਤਾਂ ਵੇਟਿੰਗ ਆ, ਦੋ ਦੋ ਤਿੰਨ ਤਿੰਨ ਘੰਟੇ ਦੀ ਜਦੋਂ ਵੇਟਿੰਗ ਆ, ਅਸੀਂ ਚਾਰ ਚਾਰ ਵਾਰੀ ਤਾਂ ਉੱਥੇ ਚਾਹ ਪਿਲਾ ਦਿੰਦੇ ਹਾਂ, ਰੋਟੀ ਵੀ ਖਵਾ ਦਿੰਦੇ ਹਾਂ ਵਿੱਚ ਹੀ ਲੋਕਾਂ ਨੂੰ, ਮਤਲਬ ਉਹਦੇ ਵਿੱਚ ਵੀ ਉਹ ਬੈਠੇ ਆਪਸ 'ਚ ਗੱਲਾਂ ਮਾਰੀ ਜਾਂਦੇ ਨੇ, ਅੱਧਿਆਂ ਦੀ ਸ਼ੂਗਰ ਤਾਂ ਉੱਥੇ ਉਹੀ ਠੀਕ ਹੋ ਜਾਂਦੀ ਹੈ, ਨੁਸਖਾ ਲੈ ਕੇ ਹੀ ਚਲੇ ਜਾਂਦੇ ਨੇ ਵੀ ਗੋਇਲ ਸਾਹਿਬ ਦਾ ਬਾਹਰੋਂ ਹੀ ਲੈ ਕੇ ਚੱਲਦੇ ਆ। ਨੁਸਖਾ ਸੁਣ ਲਿਓ ਸ਼ੂਗਰ ਦਾ, ਘਰੇ ਬੈਠੇ ਘਰੇ ਬਣਾਉਣਾ ਇਹ ਆਪਾਂ ਨੇ। ਐਸੀ ਚੀਜ਼ ਦੱਸਣ ਜਾ ਰਹੇ ਹਾਂ ਤੁਹਾਨੂੰ ਜਿਹੜੀ ਤੁਹਾਡੀ ਰਸੋਈ ਦੇ ਵਿੱਚ ਆ। ਜੇ ਰਸੋਈ ਦੇ ਵਿੱਚ ਨਹੀਂ ਤਾਂ ਗੁਆਂਢੀ ਜਿਹੜਾ ਪੰਸਾਰੀ ਨਹੀਂ ਬੈਠਾ ਹੁੰਦਾ ਪਿੰਡ 'ਚ ਬਾਣੀਆਂ ਦੁਕਾਨ ਖੋਲ੍ਹ ਕੇ, ਉਹਦੇ ਕੋਲ ਵੀ ਪਈ ਹੋਊਗੀ। ਬਸ ਮੰਗਣ ਦੀ ਲੋੜ ਹੈ, ਸੰਗਣ ਦੀ ਲੋੜ ਨਹੀਂ। ਇਹ ਨੁਸਖਾ ਘਰੇ ਬਣਾਉਣਾ। ਪਹਿਲੀ ਚੀਜ਼ ਅੰਬਾ ਹਲਦੀ। ਹੁਣ ਤੁਸੀਂ ਕਹੋਗੇ ਤਾਂ ਅਸੀਂ ਖਾਂਦੇ ਹਾਂ ਗੋਇਲ ਸਾਹਿਬ, ਪਹਿਲਾਂ ਪੁੱਛ ਤਾਂ ਲਓ ਕਿਵੇਂ ਖਾਣੀ ਹੈ। ਅੰਬਾ ਹਲਦੀ, ਫਿਰ ਦਾਰੂ ਹਲਦੀ, ਦਾਰੂ ਹਲਦੀ ਤੋਂ ਬਾਅਦ ਕਾਲੀ ਹਲਦੀ, ਕਾਲੀ ਹਲਦੀ ਤੋਂ ਬਾਅਦ ਵੀਟ ਗ੍ਰਾਸ, ਕਣਕ ਦੇ ਜਵਾਰੇ ਦਾ ਪਾਊਡਰ।
ਜੀ।
ਫਿਰ ਉਸ ਤੋਂ ਬਾਅਦ ਜਾਮਣ, ਜਿਹੜਾ ਕਾਲਾ ਜਾਮਣ ਹੁੰਦਾ ਉਹਦਾ ਸੀਡ। ਕਾਲੇ ਜਾਮਣ ਦੇ ਸੀਡ ਦੀ ਇੱਕ ਪਹਿਚਾਣ ਦੱਸਦਾ ਤੁਹਾਨੂੰ। ਤੁਸੀਂ ਕਹੋਗੇ ਗੋਇਲ ਸਾਹਿਬ ਕੀ ਬੇਵਕੂਫ ਬਣਾਈ ਜਾਂਦੇ ਹੋ, ਜਾਮਣ ਤਾਂ ਕਾਲਾ ਹੀ ਹੁੰਦਾ, ਤੁਹਾਡੇ ਕੋਲ ਨਵਾਂ ਕੋਈ ਕਾਲਾ ਜਾਮਣ ਆ ਗਿਆ, ਕਿਤੇ ਕੋਈ ਚਿੱਟਾ ਜਾਮਣ ਦੇਖਿਆ? ਨਹੀਂ ਦੇਖਿਆ ਆਪਾਂ, ਕਾਲਾ ਹੀ ਹੁੰਦਾ। ਪਰ ਜਿਹੜਾ ਮੈਂ ਕਾਲਾ ਜਾਮਣ ਦੱਸ ਰਿਹਾ ਉਹਦਾ ਗੁੱਦਾ ਵੀ ਕਾਲਾ ਹੁੰਦਾ, ਉਹਦੀ ਗੁਠਲੀ ਵੀ ਕਾਲੀ ਹੁੰਦੀ ਆ, ਉਹਦੇ ਅੰਦਰ ਜਿਹੜੀ ਗਿਟਕ ਹੁੰਦੀ ਆ ਉਹ ਵੀ ਕਾਲੀ ਹੁੰਦੀ ਹੈ। ਉਹ ਜਿਹੜਾ ਕਾਲਾ ਜਾਮਣ ਹੈ ਉਹ ਅਸਲੀ ਬੰਗਾਲ ਸਾਈਡ ਦਾ ਜਾਮਣ ਹੈ, ਉੱਥੇ ਦੀ ਉਹ ਪੇੜ ਨੇ। ਉਹ ਕਾਲਾ ਜਾਮਣ ਜਿਹੜਾ ਹੈਗਾ ਉਹਦੀ ਗੁਠਲੀ ਤੁਹਾਨੂੰ ਮਿਲੂਗੀ। ਉਹਦੀ ਜੇ ਗੁਠਲੀ ਤੁਸੀਂ ਕੱਢ ਕੇ ਸੁਕਾਈ ਹੋਈ ਗੁਠਲੀ ਮੂੰਹ 'ਚ ਪਾ ਲਵੋ, ਚੱਬੀ ਨਹੀਂ ਜਾਂਦੀ, ਦੰਦ ਨਿਕਲ ਜੂ, ਗੁਠਲੀ ਨਹੀਂ ਟੁੱਟਦੀ। ਉਹ ਜਿਹੜੀ ਦੂਜੀ ਹੁੰਦੀ ਆ ਦੇਖੋ ਥੋਥੀ ਜਿਹੀ ਹੁੰਦੀ ਆ, ਹੱਥ ਨਾਲ ਹੀ ਭੁਰ ਜਾਂਦੀ ਹੈ, ਉਹ ਨਹੀਂ ਲੈਣੀ ਆਪਾਂ ਨੇ, ਕਰਨੀ ਉਹ ਨਹੀਂ ਕੁਛ, ਸੁੱਟ ਦੋ ਲੈ ਕੇ ਉਹਨੂੰ। ਅਸਲੀ ਜਾਮਣ ਦੀ ਗੁਠਲੀ, ਕਾਲੇ ਜਾਮਣ ਦੀ ਗੁਠਲੀ ਲੈਣੀ ਹੈ। ਇਹ ਸਾਰੀਆਂ ਚੀਜ਼ਾਂ ਬਰਾਬਰ ਲੈਣੀਆਂ ਨੇ। ਇਹਦੇ 'ਚ ਕੋਈ ਮੈਨੂੰ ਪੁੱਛਿਓ ਨਾ ਕੱਲ੍ਹ ਨੂੰ ਫੋਨ ਕਰਕੇ ਵੀ ਗੋਇਲ ਸਾਹਿਬ ਮਾਤਰਾ ਕਿੰਨੀ ਹੈ, ਜੋ ਮੈਂ ਦੱਸ ਰਿਹਾ ਬਰਾਬਰ ਲੈਣਾ। ਵੀਡੀਓ ਨੂੰ ਬੈਕ ਕਰ ਕਰਕੇ ਲਿਖ ਲਿਓ ਬਕਾਇਦਾ। ਬਿਲਕੁਲ ਮੈਨੂੰ ਪਤਾ ਤੁਹਾਨੂੰ ਮੇਰੀ ਇਸ ਚੀਜ਼ ਦੀ ਲੋੜ ਹੈ, ਤੁਸੀਂ ਤਾਂ ਹੀ ਇਹਨੂੰ ਮੇਰੀਆਂ ਗੱਲਾਂ ਵੀ ਸੁਣ ਰਹੇ ਹੋ ਤੇ ਤਾਂ ਹੀ ਤੁਸੀਂ ਇਹਨੂੰ ਵੀਡੀਓ ਨੂੰ ਦੇਖ ਰਹੇ ਹੋ। ਔਰ ਮੇਰਾ ਵੀ ਫਰਜ਼ ਬਣਦਾ ਮੈਂ ਤੁਹਾਨੂੰ ਆਪਣਾ ਭੈਣ ਭਰਾ, ਆਪਣਾ ਪਿਤਾ, ਆਪਣਾ ਪੁੱਤਰ ਜਾਣ ਕੇ ਇਹ ਚੀਜ਼ਾਂ ਦੱਸ ਦਵਾਂ ਤਾਂ ਕਿ ਤੁਹਾਡੇ ਜ਼ਿੰਦਗੀ 'ਚ ਕੰਮ ਆ ਜਾਣ। ਸਾਰਾ ਕੁਝ ਪੈਸਾ ਨਹੀਂ ਹੁੰਦਾ ਔਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਅਸੀਸਾਂ ਮਿਲਦੀਆਂ ਨੇ। ਦੂਜੀ ਗੱਲ, ਕਾਟਨ ਸੀਡ। ਕਾਟਨ ਸੀਡ ਸਮਝਦੇ ਹੋ? ਬੜੇਵਿਆਂ ਦੀ ਗਿਰੀ। ਬੜੇਵੇਂ ਆਪਣੇ ਆਮ ਨੇ, ਜਿੱਥੋਂ ਮਰਜ਼ੀ ਲੈ ਲਿਓ। ਬੜੇਵੇਂ ਦੀ ਗਿਰੀ ਜਿਹੜੀ ਵਿੱਚੋਂ ਨਿਕਲਦੀ ਹੈ ਚਿੜੀ ਦੀ ਜੀਭ ਵਰਗੀ, ਉਹ ਚਾਹੀਦੀ ਆ, ਬਰਾਬਰ ਮਾਤਰਾ 'ਚ ਲੈਣੀ ਹੈ। ਉਸ ਤੋਂ ਬਾਅਦ ਇਹਦੇ 'ਚ ਹੈਗਾ ਕਰੇਲਿਆਂ ਦਾ ਪੰਚਾਂਗ। ਕਰੇਲੇ ਦੀ ਪੂਰੀ ਬੇਲ ਐ ਪੱਟਣੀ ਆ, ਜਿਵੇਂ ਅਸੀਂ ਆਪਦੇ ਵੀਹ ਬਾਈ ਏਕੜ 'ਚ ਲਾਈ ਹੋਈ ਆ ਕਰੇਲੇ ਦੀ ਬੇਲ, ਅਤੇ ਉਹਦੇ 'ਚੋਂ ਜਦ ਅਸੀਂ ਇਹ ਪੱਟਦੇ ਹਾਂ ਨਾ, ਸਾਡੇ ਕੋਲ ਟਣਾਂ ਦੇ ਹਿਸਾਬ 'ਚ ਇਕੱਠੀ ਹੁੰਦੀ ਹੈ। ਅਸੀਂ ਉਹਨੂੰ ਡਰਾਈ ਕਰਕੇ ਉਹਨੂੰ ਧੋ ਕੇ ਆਲੂ ਦੇ ਵਿੱਚ ਸਿੱਟ ਕੇ ਰੱਖਦੇ ਹਾਂ ਕਾਫੀ ਦੇਰ, ਧੋ ਕੇ ਉਹਨੂੰ ਉਦੋਂ ਬਾਅਦ ਉਹਦਾ ਪਾਊਡਰ ਬਣਾਉਂਦੇ ਹਾਂ ਡਰਾਈ ਕਰਕੇ ਸੁਕਾ ਕੇ। ਜਿਹੜਾ ਉਹ ਪਾਊਡਰ ਹੈ ਉਹ ਪੰਚਾਂਗ ਦਾ ਪਾਊਡਰ ਹੈ। ਕਿੱਕਰ ਮਤਲਬ ਕਰੇਲੇ, ਕਰੇਲੇ ਦੀ ਜੜ੍ਹ, ਕਰੇਲੇ ਦਾ ਤਣਾ, ਕਰੇਲੇ ਦੇ ਪੱਤੇ, ਕਰੇਲੇ ਦਾ ਫੁੱਲ ਅਤੇ ਕਰੇਲੇ ਦਾ ਫਲ, ਪੰਜ ਚੀਜ਼ਾਂ ਦਾ ਪ ਪੰਚਾਂਗ ਹੁੰਦਾ ਹੈ। ਅਤੇ ਉਸ ਤੋਂ ਬਾਅਦ ਆ ਗਈ ਨਿੰਮ ਦੀਆਂ ਪੱਤੀਆਂ, ਸੁੱਕੀਆਂ ਡਰਾਈ ਨਿੰਮ ਦੀਆਂ ਪੱਤੀਆਂ। ਫਿਰ ਆ ਗਈ ਉਹਦੇ 'ਚ ਬੇਲ ਪੱਤਰੀ, ਜਿਹੜਾ ਬਿੱਲ ਦਾ ਪੱਤੇ ਹੁੰਦੇ ਨੇ, ਜਿਹੜੇ ਸ਼ਿਵਜੀ 'ਤੇ ਵੀ ਚੜ੍ਹਦਾ ਬੇਲ ਪੱਤਰ, ਉਹ ਤੁਸੀਂ ਕਿਸੇ ਮੰਦਰ 'ਚੋਂ ਵੀ ਲੈ ਸਕਦੇ ਹੋ ਜਾਂ ਬੇਲ ਪੱਤਰ ਦੇ ਪੇੜ ਹੁੰਦੇ ਨੇ। ਜੇ ਕੋਈ ਜ਼ਿਮੀਂਦਾਰ ਮੇਰੀ ਗੱਲ ਨੂੰ ਸੁਣ ਰਿਹਾ, ਉਹਦੇ ਕੋਲੇ ਰੱਬ ਨੇ ਜ਼ਮੀਨ ਬਖਸ਼ਿਸ਼ ਕੀਤੀ ਹੈ, ਉਹਦੀ ਜ਼ਮੀਨ 'ਤੇ ਮੋਟਰ ਬਖਸ਼ਿਸ਼ ਕੀਤੀ ਹੋਈ ਹੈ, ਤਾਂ ਨਿੰਮ, ਇੱਕ ਪਿੱਪਲ ਅਤੇ ਇੱਕ ਆਪਣਾ ਬੇਲ ਦਾ ਪੇੜ ਉੱਥੇ ਲਾ ਕੇ ਰੱਖੋ ਅਤੇ ਕਰੇਲਿਆਂ ਦੇ ਪੰਚਾਂਗ ਬੀਜ ਕੇ ਰੱਖੋ। ਆਉਣ ਵਾਲਾ ਟਾਈਮ ਸ਼ੂਗਰ ਦੀ ਬਿਮਾਰੀ ਦਾ ਹੀ ਹੈ। ਹਰ ਘਰ 'ਚ ਦੋ ਮਰੀਜ਼ ਤਾਂ ਹੋ ਗਏ, ਜਿਹੜੇ ਟੱਬਰ 'ਚ ਦਸ ਬੰਦੇ ਨੇ, ਜਿਹੜੇ ਟੱਬਰ 'ਚ ਤਿੰਨ ਬੰਦੇ ਨੇ ਉੱਥੇ ਇੱਕ ਮਰੀਜ਼ ਹੋਇਆ ਬੈਠਾ। ਮਤਲਬ ਆਉਣ ਵਾਲਾ ਟਾਈਮ ਬੜਾ ਖਤਰਨਾਕ ਚੱਲ ਰਿਹਾ। ਉਸ ਤੋਂ ਬਾਅਦ ਬੇਲ ਪੱਤਰੀ ਤੋਂ ਬਾਅਦ ਗੁੜਮਾਰ ਬੂਟੀ।
ਇਹ ਜਿਹੜੀਆਂ ਚੀਜ਼ਾਂ ਪਾ ਕੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਚੀਜ਼ਾਂ ਪਾ ਕੇ ਇਹ ਦਵਾਈ ਬਣੀ ਹੋਈ ਆ। ਔਰ ਇਹਨੂੰ ਜਦੋਂ ਤੁਸੀਂ ਖਾਓਗੇ ਬਣਾ ਕੇ ਬਰਾਬਰ ਮਾਤਰਾ ਦੇ ਵਿੱਚ, ਤੁਸੀਂ ਇਹ ਦੇਖੋਗੇ ਵੀ ਇਨਸੂਲਿਨ ਦਾ ਟੀਕਾ ਵੀ ਡਰੋਪ ਡਰੋਪ ਹੋ ਰਿਹਾ। ਅਸੀਂ ਤੇ ਉਹ ਵੀ ਛੱਡ ਦਿੰਦੇ ਹਾਂ ਕਈ ਕਈ ਦਿਨ। ਅਸੀਂ ਜਿਹੜੀ ਗੋਲੀ ਖਾਂਦੇ ਸੀ ਪੰਜ ਸੌ ਮਿਲੀਗ੍ਰਾਮ, ਹਜ਼ਾਰ ਮਿਲੀਗ੍ਰਾਮ, ਐਡੀਆਂ ਮੋਟੀਆਂ ਮੋਟੀਆਂ, ਹੁਣ ਉਹ ਡਾਕਟਰ ਸਾਹਿਬ ਨੂੰ ਇਕੱਲੀ ਨਮਸਤੇ ਕਰਕੇ ਨਿਕਲ ਜਾਂਦੇ ਹਾਂ, ਗੋਲੀ ਦੀ ਲੋੜ ਹੀ ਨਹੀਂ ਪੈਂਦੀ। ਮਤਲਬ ਜਿਹੜੀਆਂ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ, ਥਾਇਰਾਇਡ ਦੀਆਂ ਗੋਲੀਆਂ, ਗੋ ਗੋਡਿਆਂ 'ਚ ਮੋਢਿਆਂ 'ਚ ਦਰਦ, ਚਮੜੀ ਕਮਜ਼ੋਰ ਹੋ ਰਹੀ ਸੀ, ਅੱਖਾਂ ਦੀ ਲਾਈਟ ਕਮਜ਼ੋਰ ਹੋ ਰਹੀ ਸੀ, ਮਤਲਬ ਦੰਦਾਂ ਦੇ ਵਿੱਚ ਡਾਕਟਰਾਂ ਨੇ ਕਹਿ ਤਾ ਸੀ ਸ਼ੂਗਰ ਘਟਾ ਲਾ ਫਿਰ ਤੇਰੇ ਦੰਦ ਕੱਢਾਂਗੇ। ਮਤਲਬ ਤੁਸੀਂ ਸਮਝੋ ਤਾਂ ਸਹੀ ਕਿੱਥੇ ਤੱਕ ਪਹੁੰਚ ਗਏ ਸੀ ਆਪਾਂ। ਇਹ ਪਾਊਡਰ ਜਿਹੜਾ ਮੈਂ ਤੁਹਾਨੂੰ ਦੱਸਿਆ, ਥੋੜ੍ਹੇ ਦਿਨ ਖਾ ਲਿਓ, ਇਹ ਅਸਲੀ ਸ਼ੂਗਰ ਕੰਟਰੋਲ ਪਾਊਡਰ ਹੈ, ਇਹ ਡਾਇਬਟੀਜ਼ ਨੂੰ ਕੰਟਰੋਲ ਕਰਦਾ। ਇੱਕ ਦਿਮਾਗ 'ਚੋਂ ਇਹ ਗੱਲ ਕੱਢ ਦਿਓ ਵੀ ਸ਼ੂਗਰ ਜੜ੍ਹੋਂ ਖਤਮ ਹੋਊਗੀ। ਜੇ ਕੋਈ ਕਹਿੰਦਾ ਵੀ ਹੈ ਨਾ ਜੜ੍ਹੋਂ ਖਤਮ ਹੋਊਗੀ, ਉੱਥੋਂ ਆਰਾਮ ਨਾਲ ਉੱਠ ਕੇ ਚਲੇ ਜਾਇਆ ਕਰੋ ਕਿ ਅੱਛਾ ਜੀ ਭਾਈ ਸਾਹਿਬ ਘਰੋਂ ਟੈਲੀਫੋਨ ਆ ਗਿਆ, ਆ ਕੇ ਗੱਲ ਕਰਦੇ ਹਾਂ, ਨਿਕਲ ਹੀ ਜਾਓ ਉਸ ਭੀੜ 'ਚੋਂ, ਕਿਉਂਕਿ ਐਡੋ ਵੱਡਾ ਝੂਠ ਦੁਨੀਆ 'ਚ ਨਹੀਂ ਹੋ ਸਕਦਾ ਕਿ ਸ਼ੂਗਰ ਜੜ੍ਹੋਂ ਖਤਮ ਹੋ ਜੂਗੀ। ਜੇ ਜੜ੍ਹੋਂ ਖਤਮ ਹੋ ਜਾਵੇ ਉਹ ਤਾਂ ਬੰਦੇ ਨੂੰ ਲੈ ਜਾਣਗੇ ਚੱਕ ਕੇ ਸਾਇੰਟਿਸਟ ਵੀ ਇਹ ਕੌਣ ਲੱਭ ਗਿਆ ਜਿਹੜਾ ਜੜ੍ਹੋਂ ਖਤਮ ਕਰ ਦੂਗਾ। ਇਸ ਕਰਕੇ ਥੋੜ੍ਹਾ ਜਿਹਾ ਆਪਦੇ ਵਿਵੇਕ ਤੋਂ, ਆਪਦੇ ਦਿਮਾਗ ਤੋਂ ਕੰਮ ਲਿਆ ਕਰੋ। ਜੇ ਗੋਇਲ ਦੀ ਗੱਲ ਪਸੰਦ ਆਈ ਹੈ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਜੇ ਤੁਹਾਨੂੰ ਸਮਝ ਆਈ ਹੈ ਵੀ ਬੰਦਾ ਠੀਕ ਦੱਸ ਰਿਹਾ, ਤਾਂ ਇਹ ਨੁਸਖੇ ਨੂੰ ਜ਼ਰੂਰ ਅਜਮਾ ਲਿਓ। ਅਜਮਾਉਣ ਤੋਂ ਬਾਅਦ ਇਹਨੂੰ ਕੁਛ ਦਿਨ ਲਗਾਤਾਰ ਖਾ ਲਿਓ, ਉਸ ਤੋਂ ਬਾਅਦ ਇਹਦੀ ਮਾਤਰਾ ਘਟਾਉਂਦੇ ਜਾਇਓ, ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ, ਹੌਲੀ ਹੌਲੀ ਬੰਦ ਕਰ ਦਿਓ, ਕੁਛ ਨਹੀਂ ਹੁੰਦਾ। ਸਿਰਫ ਮੇਥੇ, ਕਲੌਂਜੀ ਅਤੇ ਆਪਣੀ ਜਿਹੜੀ ਕਾਲੇ ਛੋਲਿਆਂ ਦਾ ਨੁਸਖਾ ਹੈ, ਇਹਨੂੰ ਰੋਜ਼ ਰਾਤ ਨੂੰ ਭਿਉਂ ਕੇ ਸਵੇਰੇ ਖਾਇਆ ਕਰੋ। ਮੈਂ ਦੁਬਾਰਾ ਬੋਲ ਦਿੰਦਾ, ਕਾਲੇ ਛੋਲੇ ਤੀਹ, ਮੇਥੀ ਦਾਣੇ ਵੀਹ ਔਰ ਕਲੌਂਜੀ ਦੇ ਦਾਣੇ ਦਸ। ਇਹ ਤਿੰਨ ਚੀਜ਼ਾਂ ਨੂੰ ਰਾਤ ਨੂੰ ਕੰਚ ਦੀ ਕੌਲੀ 'ਚ ਭਿਉਂ ਕੇ ਰੱਖ ਦਿਓ। ਜਿਹੜੇ ਪਾਣੀ 'ਚ ਭਿਉਂ ਕੇ ਰੱਖਿਆ ਉਹੀ ਪਾਣੀ ਪੀਣਾ ਅਤੇ ਇਹਨਾਂ ਨੂੰ ਚੱਬ ਚੱਬ ਕੇ ਖਾਣਾ। ਤੁਸੀਂ ਦੇਖੋਗੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਕਮਾਲ ਦੀ ਜ਼ਿੰਦਗੀ ਬਣਦੀ ਜਾਂਦੀ ਹੈ। ਸੱਠ ਸੱਤਰ ਸਾਲ ਦੀ ਉਮਰ 'ਚ ਵੀ ਚਾਲੀ ਪੰਤਾਲੀ ਸਾਲ ਦੀ ਉਮਰ ਵਰਗੀ ਫੀਲ ਆਊਗੀ, ਇਹ ਤੁਹਾਨੂੰ ਖੁਦ ਪਤਾ ਲੱਗੂਗਾ। ਜਦੋਂ ਸਵੇਰੇ ਬੈੱਡ ਤੋਂ ਪੈਰ ਥੱਲੇ ਰੱਖਦੇ ਨੇ ਨਾ ਮਰੀਜ਼, ਇਹ ਜਿਹੜੇ ਮੇਰੇ ਨੁਸਖੇ ਅਜਮਾਉਂਦੇ ਨੇ, ਉਹ ਜਦੋਂ ਸਵੇਰੇ ਬੈੱਡ ਤੋਂ ਪੈਰ ਥੱਲੇ ਰੱਖਦੇ ਨੇ, ਰੱਖਣ ਸਾਰ thank you Subhash Goyal ਬੋਲਦੇ ਆ। ਉਹ ਕਿਉਂ ਬੋਲਦੇ ਆ? ਕਿ ਉਹਨਾਂ ਨੂੰ ਪੈਰ ਰੱਖਣ ਦੀ ਬਿਪਤਾ ਹੁੰਦੀ ਸੀ, ਜਦੋਂ ਪੈਰ ਰੱਖਾਂਗੇ ਪੈਰ ਦੁਖਦੇ ਹੁੰਦੇ ਸੀ, ਹੁਣ ਦੁਖਣੋਂ ਹਟ ਗਏ। ਬਸ ਆਹੀ ਥੋੜ੍ਹੀਆਂ ਚੀਜ਼ਾਂ ਦਾ ਖਿਆਲ ਰੱਖੋ, ਨਹੀਂ ਤਾਂ ਜੇ ਆਪਾਂ ਡਾਕਟਰਾਂ ਦੇ ਮਗਰ ਲੱਗੇ ਰਹਾਂਗੇ ਔਰ ਸਾਰੀ ਉਮਰ ਡਾਕਟਰਾਂ ਦਾ ਕੰਮ ਕਰਦੇ ਰਹਾਂਗੇ, ਡਾਕਟਰਾਂ ਦਾ ਵੀ ਕੁਛ ਨਹੀਂ ਬਣਨਾ। ਉਹ ਇੱਕ ਦੀਆਂ ਦੋ ਕੋਠੀਆਂ ਬਣਾ ਲੈਂਦੇ ਨੇ, ਦੋ ਦੀਆਂ ਤਿੰਨ ਬਣਾ ਲੈਂਦੇ, ਨਿਆਣੇ ਬਾਹਰ ਪੜ੍ਹਾ ਲੈਂਦੇ ਨੇ, ਦੋ ਬਾਅਦ ਉਹ ਵੀ ਨਹੀਂ ਕੁਛ ਕਰ ਸਕਦੇ। ਬਸ ਇਹ ਹੈ ਵੀ ਸਾਡੀਆਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ, ਇਹਨਾਂ ਤੋਂ ਆਪਾਂ ਨੇ ਬਚਣਾ। ਇਸ ਕਰਕੇ ਤੁਸੀਂ ਆਪਦੇ ਘਰੇ ਆਪਦੀ ਕਿਚਨ ਨੂੰ ਪਹਿਲਾਂ ਰਸੋਈ ਬਣਾਓ, ਕਿਚਨ ਦੀ ਕਿਚ ਕਿਚ ਖਤਮ ਕਰੋ।
ਜੀ ਬਿਲਕੁਲ ਸਹੀ ਤੁਸੀਂ ਕਿਹਾ, ਕਿਉਂਕਿ ਅਸੀਂ ਜਦੋਂ ਆਯੁਰਵੈਦਿਕ ਦਵਾਈਆਂ ਲੈਂਦੇ ਹਾਂ ਤਾਂ ਸਿਰਫ ਇੱਕ ਖਾਸ ਬਿਮਾਰੀ ਹੀ ਨਹੀਂ ਬਲਕਿ ਸਰੀਰ ਦੇ ਵਿੱਚ ਹੋਰ ਵੀ ਕਈ ਛੋਟੀਆਂ-ਮੋਟੀਆਂ ਬਿਮਾਰੀਆਂ ਆਪਣੇ ਆਪ ਦੂਰ ਹੋ ਜਾਂਦੀਆਂ ਨੇ। ਸੋ ਉਮੀਦ ਕਰਦੇ ਹਾਂ ਤੁਸੀਂ ਇਹਨਾਂ ਨੁਸਖਿਆਂ ਨੂੰ ਜ਼ਰੂਰ ਅਪਣਾਓਗੇ। ਤੁਹਾਡੇ ਘਰ ਪਰਿਵਾਰ ਵਿੱਚ, ਰਿਸ਼ਤੇਦਾਰੀ ਵਿੱਚ ਜਾਂ ਨੇੜੇ ਤੇੜੇ ਵੀ ਅਗਰ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਤਾਂ ਤੁਸੀਂ ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰੋ ਤਾਂ ਕਿ ਤੁਹਾਡੇ ਜ਼ਰੀਏ ਕਿਸੇ ਹੋਰ ਦਾ ਭਲਾ ਵੀ ਹੋ ਸਕੇ। ਅੱਜ ਦੀ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ, ਔਰ ਅੱਗੋਂ ਵੀ ਤੁਹਾਡੇ ਲਈ ਅਸੀਂ ਹੋਰ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਵਾਂਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਦਰਸ਼ਕਾਂ ਤੋਂ ਵੀ ਫਿਲਹਾਲ ਲਈ ਇਜਾਜ਼ਤ ਚਾਹਾਂਗੇ।
ਜੀ ਤੁਹਾਡਾ ਵੀ।
ਜਲਦੀ ਹੀ ਇੱਕ ਹੋਰ ਇਨਫੋਰਮੇਟਿਵ ਵੀਡੀਓ ਦੇ ਨਾਲ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਹੋਰ ਤੰਦਰੁਸਤ ਬਣ ਜਾਏਗੀ, ਹਾਜ਼ਰ ਹੋਵਾਂਗੇ ਜੀ। ਫਿਲਹਾਲ ਲਈ ਧੰਨਵਾਦ।